ਫਿਲੌਰ, 9 ਅਗਸਤ। ਸ਼ੱਕੀ ਹਾਲਾਤਾਂ 'ਚ 12ਵੀਂ ਜਮਾਤ ਦੀ ਵਿਦਿਆਰਥਣ ਸਕੂਲ ਜਾਣ ਦੀ ਬਜਾਏ ਆਪਣੇ ਘਰ ਦੇ ਪੱਖੇ ਨਾਲ ਲਟਕਦੀ ਮਿਲੀ। ਜਦੋਂ ਪਰਿਵਾਰਕ ਮੈਂਬਰ ਉਸ ਨੂੰ ਇਲਾਜ ਲਈ ਸਥਾਨਕ ਸਿਵਲ ਹਸਪਤਾਲ ਲੈ ਕੇ ਆਏ ਤਾਂ ਡਿਊਟੀ ਤੇ ਮੌਜੂਦ ਡਾਕਟਰ ਨੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਮੋਰਚਰੀ 'ਚ ਰੱਖਣ ਲਈ ਕਿਹਾ ਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਕਰਮਚਾਰੀਆਂ ਨਾਲ ਹੰਗਾਮਾ ਕੀਤਾ, ਲਾਸ਼ ਨੂੰ ਕਾਰ 'ਚ ਪਾ ਕੇ ਉੱਥੋਂ ਫਰਾਰ ਹੋ ਗਏ। ਪੁਲਸ ਨੇ ਜਿਵੇਂ ਹੀ ਘਟਨਾ ਦੀ ਜਾਂਚ ਸ਼ੁਰੂ ਕੀਤੀ ਤਾਂ 4 ਘੰਟੇ ਬਾਅਦ ਪਰਿਵਾਰਕ ਮੈਂਬਰ ਪਿੰਡ ਵਾਸੀਆਂ ਸਮੇਤ ਮ੍ਰਿਤਕ ਵਿਦਿਆਰਥੀ ਦੀ ਲਾਸ਼ ਨੂੰ ਖੁਦ ਮੁਰਦਾਘਰ 'ਚ ਰੱਖਣ ਲਈ ਪਹੁੰਚੇ। ਵਿਦਿਆਰਥੀ ਦੀ ਮੌਤ ਕਿਉਂ ਅਤੇ ਕਿਨ੍ਹਾਂ ਹਾਲਾਤਾਂ 'ਚ ਹੋਈ, ਪੁਲਿਸ ਦੇਰ ਰਾਤ ਤੱਕ ਵੀ ਇਹ ਭੇਤ ਨਹੀਂ ਸੁਲਝਾ ਸਕੀ। ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ ਸਿਵਲ ਹਸਪਤਾਲ 'ਚ ਦੁਪਹਿਰ 12 ਵਜੇ ਦੇ ਕਰੀਬ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਕਾਰ 'ਚ ਸਵਾਰ ਕੁਝ ਵਿਅਕਤੀ ਇੱਕ ਨੌਜਵਾਨ ਲੜਕੀ ਦੇ ਇਲਾਜ ਲਈ ਆਏ, ਜਿਨ੍ਹਾਂ ਨੇ ਲੜਕੀ ਦਾ ਨਾਂ ਅੰਜਲੀ, 16 ਸਾਲ ਦੱਸਿਆ, ਜੋ ਕਿ 12ਵੀਂ ਜਮਾਤ ਵਿੱਚ ਪੜ੍ਹਦੀ ਹੈ। ਉਸ ਨੂੰ ਹਸਪਤਾਲ ਦੇ ਅੰਦਰ ਲੈ ਗਏ ਤਾਂ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਮੋਰਚਰੀ 'ਚ ਭੇਜਣ ਦੇ ਨਿਰਦੇਸ਼ ਦਿੱਤੇ। ਮਾਮਲਾ ਉਸ ਸਮੇਂ ਗੰਭੀਰ ਹੋ ਗਿਆ ਜਦੋਂ 16 ਸਾਲਾ ਵਿਦਿਆਰਥੀ ਦੀ ਲਾਸ਼ ਨੂੰ ਹਸਪਤਾਲ ਦੇ ਸਟਾਫ ਵੱਲੋਂ ਸਥਾਨਕ ਡਾਕਟਰ ਵੱਲੋਂ ਮੁਆਇਨਾ ਕਰਨ ਤੋਂ ਬਾਅਦ ਪੋਸਟਮਾਰਟਮ ਲਈ ਮੁਰਦਾਘਰ 'ਚ ਲਿਜਾਇਆ ਜਾ ਰਿਹਾ ਸੀ ਤਾਂ ਪਰਿਵਾਰ ਦੇ ਕੁਝ ਮੈਂਬਰਾਂ ਨੇ ਸਟਾਫ ਨਾਲ ਧੱਕਾ ਮੁੱਕੀ ਕੀਤੀ ਅਤੇ ਮ੍ਰਿਤਕ ਲੜਕੀ ਦੀ ਲਾਸ਼ ਇੱਕ ਕਾਰ ਵਿੱਚ ਰੱਖ ਕੇ ਹਸਪਤਾਲ ਤੋਂ ਭੱਜ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣੇਦਾਰ ਸੁਭਾਸ਼ ਕੁਮਾਰ ਨੇ ਉਸ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਜਿਸ ਵਿੱਚ ਉਹ ਮ੍ਰਿਤਕ ਨੂੰ ਲੈ ਕੇ ਫਰਾਰ ਹੋ ਗਏ ਸੀ। ਡੱਬਾ 4 ਘੰਟੇ ਬਾਅਦ ਮ੍ਰਿਤਕ ਲੜਕੀ ਦਾ ਚਾਚਾ ਖੁਦ ਪਿੰਡ ਵਾਸੀਆਂ ਨਾਲ ਲਾਸ਼ ਨੂੰ ਜਮ੍ਹਾਂ ਕਰਵਾਉਣ ਲਈ ਮੁਰਦਾਘਰ ਪਹੁੰਚਿਆ। ਪੁਲਸ ਨੇ ਜਿਵੇਂ ਹੀ ਘਟਨਾ ਦੀ ਜਾਂਚ ਸ਼ੁਰੂ ਕੀਤੀ ਤਾਂ ਘਟਨਾ ਦੇ 4 ਘੰਟੇ ਬਾਅਦ ਮ੍ਰਿਤਕ ਲੜਕੀ ਦਾ ਚਾਚਾ ਕਸ਼ਮੀਰ ਦੇ ਪਿੰਡ ਵਾਸੀਆਂ ਨਾਲ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਮੁਰਦਾਘਰ 'ਚ ਰੱਖਣ ਲਈ ਉੱਥੇ ਪਹੁੰਚ ਗਿਆ। ਪੱਤਰਕਾਰਾਂ ਵੱਲੋਂ ਪੁੱਛਣ ਤੇ ਉਸ ਨੇ ਦੱਸਿਆ ਕਿ ਉਹ ਅਤੇ ਮ੍ਰਿਤਕ ਲੜਕੀ ਦਾ ਪਿਤਾ ਰਾਮਪਾਲ ਦੋਵੇਂ ਭਰਾ ਹਨ ਅਤੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਉਹ ਕੰਮ ਲਈ ਘਰੋਂ ਨਿਕਲੇ ਸਨ। ਉਸ ਦੀ 16 ਸਾਲ ਦੀ ਧੀ ਅੰਜਲੀ ਅੱਜ ਦੁਪਹਿਰ 11:30 ਵਜੇ ਸਕੂਲ ਨਹੀਂ ਗਈ ਤਾਂ ਉਸ ਦੇ ਕਮਰੇ ਦਾ ਦਰਵਾਜ਼ਾ ਨਾ ਖੋਲ੍ਹਣ ਤੇ ਉਹ ਘਬਰਾ ਗਏ। ਘਰ ਪਹੁੰਚ ਕੇ ਦਰਵਾਜ਼ਾ ਤੋੜ ਕੇ ਅੰਦਰ ਦੇਖਿਆ ਤਾਂ ਮਾਸੂਮ ਧੀ ਪੱਖੇ ਨਾਲ ਲਟਕ ਰਹੀ ਸੀ। ਉਹ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਲੈ ਕੇ ਆਇਆ ਤਾਂ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਤਾਂ ਉਸ ਨੇ ਸੋਚਿਆ ਕਿ ਉਹ ਆਪਣੀ ਧੀ ਨੂੰ ਕਿਸੇ ਵੱਡੇ ਹਸਪਤਾਲ ਲੈ ਜਾਵੇ, ਸ਼ਾਇਦ ਉਸ ਨੂੰ ਵੈਂਟੀਲੇਟਰ ਤੇ ਰੱਖ ਕੇ ਉਸ ਦੀ ਜ਼ਿੰਦਗੀ ਵਾਪਸ ਆ ਜਾਵੇ। ਪਰ ਅਜਿਹਾ ਨਹੀਂ ਹੋਇਆ। ਉਹਨਾਂ ਨੂੰ ਪਤਾ ਨਹੀਂ ਕਿਉਂ ਉਹਨਾਂ ਦੀ ਬੇਟੀ ਨੇ ਖੁਦਕੁਸ਼ੀ ਕਰ ਲਈ, ਉਹ ਖੁਦ ਵੀ ਬਹੁਤ ਦੁਖੀ ਹਨ। ਡੱਬਾ ਥਾਣਾ ਇੰਚਾਰਜ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਸੱਚਾਈ ਸਾਹਮਣੇ ਆਵੇਗੀ।
ਇਸ ਸਬੰਧੀ ਜਦੋਂ ਥਾਣੇ ਦੇ ਇੰਚਾਰਜ ਇੰਸਪੈਕਟਰ ਸੁਖਦੇਵ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਮ੍ਰਿਤਕ ਦੀ ਲਾਸ਼ ਹਸਪਤਾਲ ਤੋਂ ਗਾਇਬ ਹੋਣ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਟੀਮਾਂ ਜਾਂਚ ਵਿੱਚ ਜੁਟ ਗਈਆਂ ਸਨ। ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਮ੍ਰਿਤਕ ਦੀ ਲਾਸ਼ ਨੂੰ ਲੈ ਕੇ ਪਰਿਵਾਰ ਅਤੇ ਪਿੰਡ ਦੇ ਲੋਕ ਮੁੜ ਹਸਪਤਾਲ ਪਹੁੰਚ ਗਏ ਹਨ ਤਾਂ ਉਹਨਾਂ ਇਸ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ। ਕਿਸ ਕਾਰਨ ਸਕੂਲੀ ਵਿਦਿਆਰਥਣ ਨੇ ਇਸ ਹਾਲਤ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਇਹ ਸਭ ਅਜੇ ਜਾਂਚ ਦਾ ਵਿਸ਼ਾ ਹੈ। ਡਾਕਟਰਾਂ ਦੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਸੱਚਾਈ ਦਾ ਪਤਾ ਲੱਗੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਭਾਜੀ, ਮੇਰਾ ਨਾਮ ਕਸ਼ਮੀਰ ਰਾਮ ਹੈ ਜੀ।
ਜੀ।
ਮੇਰੀ ਇਹ ਭਤੀਜੀ ਆ ਜੀ।
ਜੀ।
ਅਸੀਂ ਸਵੇਰੇ ਕੰਮ ਤੇ ਗਏ ਆ ਜੀ।
ਹਾਂਜੀ।
ਸਾਨੂੰ ਬਾਹਰੋਂ ਫੋਨ ਆਇਆ, ਕਹਿੰਦੇ ਤੁਹਾਡੀ ਲੜਕੀ ਬਹੁਤ ਜ਼ਿਆਦਾ ਠੀਕ ਨਹੀਂ ਆ, ਵੀ ਜਲਦੀ ਘਰ ਆਓ।
ਠੀਕ ਹੈ ਜੀ।
ਮੈਂ ਸਰ ਆਪਣੇ ਘਰ ਤੱਕ ਵੀ ਨਹੀਂ ਪਹੁੰਚਿਆ।
ਹਾਂਜੀ।
ਰਾਹ ਦੇ ਵਿੱਚ ਸਾਡੇ ਗੁਆਂਢੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ।
ਠੀਕ ਹੈ ਜੀ।
ਅਸੀਂ ਲੈ ਕੇ ਸਰ ਸਿਵਲ ਹਸਪੀਟਲ ਆਏ ਆ ਜੀ। ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ, ਵੀ ਤੁਸੀਂ ਇਹਨੂੰ ਡੈਡ ਕਲੀਅਰ ਕਰਤਾ, ਡੈਡ ਕਲੀਅਰ ਕਰਤਾ।
ਡੈਡ ਕਲੀਅਰ ਕਰਤਾ, ਹਾਂਜੀ।
ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ, ਅਸੀਂ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ, ਅਸੀਂ ਪਹਿਲਾਂ ਜੀ ਰੋੜੇ ਤੇ ਲੈ ਗਏ ਜੀ। ਡਾਕਟਰ ਅਰੋੜਾ ਕਹਿੰਦਾ ਵੀ ਤੁਸੀਂ ਇਹ ਬਚ ਸਕਦੀ ਹੈ, ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ ਜਲੰਧਰ ਲੈ ਨੂੰ ਲੁਧਿਆਣੇ ਲੈ ਜਾਓ ਡੀਐਮਸੀ।
ਹਾਂਜੀ।
ਅਸੀਂ ਸਰ ਡੀਐਮਸੀ ਲੈ ਗਏ ਜੀ।
ਠੀਕ ਹੈ ਜੀ।
ਡੀਐਮਸੀ ਸਰ ਉੱਥੇ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ, ਤੁਹਾਡੀ ਬੱਚੀ ਬਚੀ ਨਹੀਂ ਆ, ਵੀ ਤੁਸੀਂ ਭਾਈ ਤੁਹਾਡੀ ਬੱਚੀ ਡੈਡ ਆ ਕਹਿੰਦੇ।
ਕੀ ਦੱਸਿਆ ਡਾਕਟਰ ਨੇ, ਡੈਥ ਦਾ ਕਾਰਨ ਕੀ ਦੱਸਿਆ?
ਡੈਡ ਦਾ ਮੈਨੂੰ ਕਾਰਨ ਨਹੀਂ ਸਰ ਦੱਸਿਆ, ਐਵੇਂ ਮੈਂ ਦੇਖੋ ਮੈਂ ਝੂਠ ਕਿਉਂ ਬੋਲਾਂ ਜੀ।
ਕਿੰਨੇ ਸਾਲਾਂ ਦੀ ਹੈ?
ਕੁੜੀ ਵੀ ਸਾਡੀ 17 ਸਾਲ ਦੀ ਹੈ ਜੀ।
15 ਸਾਲ ਬੇਟੇ ਲਿਖਾਈ ਹੈ, 15 16 ਸਾਲ, ਹਾਂਜੀ।
ਨਹੀਂ ਸਰ, ਤੁਸੀਂ ਇਹ ਆਧਾਰ ਕਾਰਡ ਤੇ ਦੇਖ ਸਕਦੇ ਹੋ।
ਅੱਛਾ ਜੀ।
ਠੀਕ ਹੈ ਜੀ।
ਕਿਹੜਾ ਪਿੰਡ ਹੈ ਉਹਨਾਂ ਦਾ?
ਸਾਡਾ ਪਿੰਡ ਸੈਫਾਬਾਦ ਹੈ ਜੀ।
ਸ਼ਾਹਬਾਦ ਹੈ। ਕੀ ਪੜ੍ਹਦੀ ਹੈ ਉਹ?
ਹਾਂਜੀ ਸਰ, ਪੜ੍ਹਦੀ ਬੱਚੀ ਸਾਡੀ।
ਕਿੰਨਵੀਂ ਚ ਪੜ੍ਹਦੀ?
ਇਹ ਸਰ ਪਲੱਸ 2 ਦੇ। ਹਾਂਜੀ।
ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ?
ਨਹੀਂ ਸਰ, ਦੇਖੋ ਅਸੀਂ ਸਾਡੀ ਬੱਚੀ ਹੈ ਜੀ, ਅਸੀਂ ਕੋਈ ਗੱਲ ਲੁਕੋਵਾਂਗੇ ਤਾਂ ਕੱਲ ਇਹ ਤਿੰਨ ਭੈਣ ਭਾਈ ਆ ਜੀ।
ਕਿੰਨੇ ਭੈਣ ਭਰਾ ਹੈ? ਅੱਛਾ, ਕੁੜੀ ਇਕੱਲੀ ਹੈ?
ਨਹੀਂ ਜੀ, ਦੋ ਕੁੜੀਆਂ ਸਾਡੀਆਂ, ਮੁੰਡੇ, ਇੱਕ ਮੁੰਡਾ ਹੈ।
ਠੀਕ ਹੈ।
ਸਵੇਰੇ ਸਾਡੇ ਕੋਲ ਇੱਕ ਅੰਜਲੀ ਨਾਮ ਦੀ ਲੜਕੀ ਆਈ ਸੀ, ਉਸਦੀ ਉਮਰ ਤਕਰੀਬਨ 15 ਸਾਲ ਦੀ ਸੀ। ਤੇ ਸਾਡੇ ਕੋਲ ਉਹਦੇ ਪਰਿਵਾਰਕ ਮੈਂਬਰ ਉਹਨੂੰ ਲੈ ਕੇ ਆਏ ਸੀਗੇ ਨਾਲ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਉਮਰ ਉਹਦੀ ਤਕਰੀਬਨ 15 ਸਾਲ ਦੀ ਸੀ।
ਕਿਹੜੇ ਪਿੰਡ ਦੀ ਹੈ?
ਇਹ ਸੈਫਾਬਾਦ ਤੋਂ ਆਈ ਸੀ।
ਕੀ ਨਾਮ ਪਤਾ ਉਹਦਾ?
ਨਾਮ ਉਹਦਾ ਅੰਜਲੀ।
ਕੀ son of Ki?
Anjali daughter of Rampal.
Rampal. ਕਿੱਦਾਂ ਦੇ ਹਾਲਾਤ ਲੱਗਦੇ ਸੀ ਤੁਸੀਂ ਚੈੱਕ ਕੀਤਾ ਉਹਨੂੰ?
ਜਦੋਂ ਪੇਸ਼ੈਂਟ ਚੈੱਕ ਕੀਤਾ ਤਾਂ ਉਸਦੀ ਪਲਸ ਵਗੈਰਾ ਕੁਛ ਨਹੀਂ ਸੀ, ਨਾ ਹੀ ਉਹਦੀ ਰੈਸਪੀਰੇਟਰੀ ਮੂਵਮੈਂਟ ਕੁਛ ਨਹੀਂ ਸੀ।
ਬਰੋਡ ਡੈਡ ਲੱਗਦੀ ਸੀ?
ਹਾਂਜੀ, ਬਰੋਡ ਡੈਡ ਸੀ।
Okay, okay, okay.
ਅੱਜ ਇੱਕ ਅੰਜਲੀ ਨਾਮ ਦੀ ਲੜਕੀ, ਜਿਸ ਦੀ ਏਜ 15 ਸਾਲ ਸੀ, ਉਹਦੀ ਡੈਥ ਹੋਈ ਹੈ। ਸਿਵਲ ਹਸਪੀਟਲ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀ, ਜਿਸ ਤੇ ਅਸੀਂ ਪਤਾ ਕੀਤਾ ਤਾਂ ਉਹਦੀ ਜੋ ਇਲਾਜ ਵਾਸਤੇ ਅੱਗੇ ਡੀਐਮਸੀ ਲੈ ਗਏ ਸੀ। ਡੀਐਮਸੀ ਤੋਂ ਡੈੱਡ ਬੋਡੀ ਮੋਰਚਰੀ ਵਿੱਚ ਰੱਖੀ ਗਈ ਹੈ।
ਜੀ ਜੀ
ਡੈੱਡ ਬੋਡੀ ਨੂੰ ਵੀ ਅਸੀਂ ਚੈੱਕ ਕੀਤਾ ਹੈ ਔਰ ਇਹਨਾਂ ਦੇ ਘਰ ਤੋਂ ਵੈਰੀਫਾਈ ਕਰ ਰਹੇ ਹਾਂ।
ਜੀ ਜੀ
ਕੁਝ ਹਾਲਾਤ ਸ਼ੱਕੀ ਜਾਪਦੇ ਆ, ਅਜੇ ਵੈਰੀਫਾਈ ਕਰ ਰਹੇ ਹਾਂ।
ਅੱਜ ਹਸਪੀਟਲ ਦੇ ਵਿੱਚ ਲੈ ਕੇ ਆਏ, ਡਾਕਟਰ ਨੇ ਇਹਨਾਂ ਨੂੰ ਚੈੱਕ ਕੀਤਾ ਲੜਕੀ ਨੂੰ, ਉਹ ਡੈਥ ਘੋਸ਼ਿਤ ਕਰਤਾ, ਪਰ ਉਹਨਾਂ ਨੇ ਕਿਹਾ ਮੋਂਚਰੀ ਰਖਾਉਣ ਲਈ ਉਹਨਾਂ ਨੇ ਧੱਕੇ ਨਾਲ ਉੱਥੇ ਉਹਨਾਂ ਨੇ ਕਰਮਚਾਰੀਆਂ ਨਾਲ ਵੀ ਧੱਕਾ ਮੁੱਕਾ ਕਰਕੇ ਬੋਡੀ ਗਾਂਹ ਲੈ ਗਏ। ਇਹ ਵੀ ਪਤਾ ਲੱਗਾ।
ਇਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਕੀ ਲੱਗਦਾ, ਡੈਥ ਦਾ ਕਾਰਨ ਕੀ ਲੱਗਦਾ ਤੁਹਾਨੂੰ? ਤੁਸੀਂ ਇਨਵੈਸਟੀਗੇਸ਼ਨ ਫੇਰ ਵੀ ਕਰ ਕਰ ਰਹੇ ਹੋ।
ਨਹੀਂ ਤਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਕਿ ਪਰਿਵਾਰ ਨਾਲ ਕੋਈ ਰਾਬਤਾ ਇਹਨਾਂ ਦੇ?
ਪਰਿਵਾਰ ਤੋਂ ਵੈਰੀਫਾਈ ਕਰ ਰਹੇ ਹਾਂ।
ਸਰ, ਕੀਤੀ ਹੈ ਜਾਂ ਕੋਈ ਜ਼ਹਿਰੀਲੀ ਚੀਜ਼ ਹੈ, ਕੋਈ ਇਸ ਤਰ੍ਹਾਂ ਦਾ ਕੋਈ ਸਾਡੇ ਅੱਗੇ ਨੋਟਿਸ?
ਨਹੀਂ, ਇਹ ਤਾਂ ਹੁਣ ਆਫਟਰ ਪੋਸਟਮਾਰਟਮ ਹੀ ਪਤਾ ਲੱਗੇਗਾ।
ਘਰਦਿਆਂ ਨੇ ਕੁਝ ਦੱਸਿਆ?
ਘਰਦਿਆਂ ਨੇ ਤੇ ਕੁਝ ਨਹੀਂ ਦੱਸਿਆ, ਕਹਿੰਦੇ ਸੁਸਾਈਡ ਕਮਿਟ ਕੀਤਾ ਹੈ।
ਠੀਕ। ਸਟੂਡੈਂਟ ਸੀ, ਪੜ੍ਹ ਰਹੇ ਸੀ?
ਹਾਂਜੀ, ਪਲੱਸ 2 ਦੀ ਸਟੂਡੈਂਟ ਹੈ।
ਠੀਕ ਹੈ।